100 ਸਾਖੀ ਦੀ ਇੱਕ ਹੋਰ ਭਵਿੱਖਬਾਣੀ ਸੁਣ ਕੇ ਰੌਂਗਟੇ ਖੜੇ ਹੋ ਜਾਣਗੇ ਤੁਹਾਡੇ। ਅੰਗਰੇਜ਼ਾਂ ਦਾ ਰਾਜ ਇੱਕ ਵਾਰ ਦੁਬਾਰਾ ਆਉਣਾ, ਕੀ ਫਿਰ ਗੁਲਾਮ ਹੋਣਾ ਦੁਨੀਆ ਨੇ? ਸੋ ਜ਼ਰੂਰ ਸੁਣਿਓ। ਆਪਾਂ ਸੰਗਤ ਦੇ ਚਰਨਾਂ ਦੇ ਵਿੱਚ ਇਹ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਭਵਿੱਖਬਾਣੀ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਪਹਿਲਾਂ ਹੀ ਕਰ ਗਏ ਨੇ ਤੇ ਉਸ ਦੇ ਵਿੱਚ ਸਾਨੂੰ ਇੱਕ ਗੱਲ ਜਿਹੜੀ ਹੈ ਉਹ ਜ਼ਰੂਰ ਦਰਸਾਈ ਗਈ ਹੈ, ਇੱਕ ਗੱਲ ਜ਼ਰੂਰ ਸਾਨੂੰ ਸਮਝਾਈ ਗਈ ਹੈ। ਉਹਦੇ ਵਿੱਚ ਇਹ ਗੱਲ ਜਿਹੜੀ ਹੈ ਬਿਲਕੁਲ ਦੱਸੀ ਗਈ ਹੈ ਕਿ ਜੋ ਜੋ ਸਤਿਗੁਰਾਂ ਨੇ ਪਹਿਲਾਂ ਕਿਹਾ ਉਹ ਹੁਣ ਤੱਕ ਬਿਲਕੁਲ ਸੱਚ ਹੋ ਚੁੱਕਿਆ ਹੈ। ਜੋ ਮੇਰੇ ਪਾਤਸ਼ਾਹ ਨੇ ਪਹਿਲਾਂ ਆਖਿਆ ਉਹ ਸੱਚ ਹੋਇਆ। ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਕ ਦੇਸ਼ ਅਲੱਗ ਬਣਨ ਦੀ ਗੱਲ ਕੀਤੀ ਤੇ ਉਹ ਵੀ ਹੋਇਆ। ਪਾਕ ਨਾਮ ਦੇ ਗੱਲ ਦੀ ਕੀਤੀ ਸੀ ਸਤਿਗੁਰ ਸੱਚੇ ਪਾਤਸ਼ਾਹ ਨੇ, ਪਾਕ ਨਾਮ ਦਾ ਜਿਹੜਾ ਦੇਸ਼ ਹੈ ਉਹ ਅਲੱਗ ਹੋਇਆ, ਪਾਕਿਸਤਾਨ ਬਣਿਆ 1947 ਦੇ ਵਿੱਚ। ਉਸ ਤੋਂ ਪਹਿਲਾਂ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ ਕਿ ਇੱਥੇ ਇੱਕ ਮਹਾਰਾਜਾ ਰਾਜ ਕਰੇਗਾ ਬੜੀ ਭਾਵਨਾ ਵਾਲਾ, ਤੇ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਰਾਜ ਵੀ ਕੀਤਾ ਤੇ ਉਹਨਾਂ ਦੇ ਰਾਜ ਭਾਗ ਜਾਣ ਦੀ ਗੱਲ ਵੀ ਜਿਹੜੀ ਪਹਿਲਾਂ ਸਤਿਗੁਰਾਂ ਨੇ ਕੀਤੀ ਹੋਈ ਸੀ ਤੇ ਪਿਆਰਿਓ ਉਹ ਰਾਜ ਭਾਗ ਵੀ ਸਾਡੇ ਕੋਲੋਂ ਗਿਆ। 1839 ਦੇ ਵਿੱਚ ਸਾਡੇ ਕੋਲੋਂ ਰਾਜ ਭਾਗ ਚਲਿਆ ਗਿਆ ਤੇ ਯਾਦ ਰੱਖਿਓ 1839 ਦੇ ਵਿੱਚ ਉਹ ਰਾਜ ਭਾਗ ਸਾਡੇ ਕੋਲੋਂ ਗਿਆ। ਉਸ ਦਿਨ ਸਿੱਖ ਰਾਜ ਦਾ ਸੂਰਜ ਜਿਹੜਾ ਹੈ ਡੁੱਬਿਆ। ਉਸ ਦਿਨ ਮਹਾਰਾਜਾ ਰਣਜੀਤ ਸਿੰਘ ਨਹੀਂ ਮਰਿਆ, ਉਸ ਦਿਨ ਸਿੱਖਾਂ ਦਾ ਜਿਹੜਾ ਹੈ ਰਾਜ ਦਾ ਸੂਰਜ ਡੁੱਬਿਆ ਸੀ। ਪਿਆਰਿਓ 1780 ਦੇ ਵਿੱਚ ਜੇ ਸੂਰਜ ਚੜ੍ਹਦਾ ਹੈ ਤੇ ਪਿਆਰਿਓ 1839 ਦੇ ਵਿੱਚ ਆਣ ਕੇ ਸੂਰਜ ਛਿਪ ਵੀ ਜਾਂਦਾ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਅਸੀਂ ਉਹ ਕੌਮ ਨੇ ਸਾਡੀ ਨੇ ਉਹ ਦਿਨ ਵੀ ਦੇਖੇ ਨੇ। 100 ਸਾਖੀ ਦੇ ਵਿੱਚ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਅੰਗਰੇਜ਼ ਆਉਣਗੇ ਤੇ ਅੰਗਰੇਜ਼ਾਂ ਨੇ ਆਏ ਤੇ ਸਾਡੇ ਤੇ ਰਾਜ ਵੀ ਕੀਤਾ। ਇੱਕ ਹੋਰ ਗੱਲ ਕਿ ਅੰਗਰੇਜ਼ ਭਾਰਤ ਦੇ ਵਿੱਚੋਂ ਚਲੇ ਗਏ। 1947 ਤੋਂ ਲੈ ਕੇ ਕੁਝ ਸਾਲ ਜਿਹੜੇ ਵਿੱਚੋਂ ਵਿੱਚੋਂ ਰਹੇ, ਪ੍ਰੋਪਰ ਜਿਹੜੀ 1947 ਦੇ ਵਿੱਚੋਂ ਸਾਨੂੰ ਜਿਹੜੀ ਆਜ਼ਾਦੀ ਦਿੱਤੀ ਗਈ, ਪਰ ਉਹਦੇ ਵਿੱਚੋਂ ਅੰਗਰੇਜ਼ ਹੌਲੀ ਹੌਲੀ ਇੱਥੋਂ ਜਾਂਦੇ ਰਹੇ। ਤੇ ਨਾਲ ਇੱਕ ਬੇਨਤੀ ਹੋਰ, ਕਹਿੰਦੇ ਅੰਗਰੇਜ਼ ਜਾਂਦੇ ਜਾਂਦੇ ਸਾਨੂੰ 99 ਸਾਲ ਦੀ ਆਜ਼ਾਦੀ ਜਿਹੜੀ ਹੈ ਉਹ ਲੀਜ਼ ਤੇ ਦੇ ਕੇ ਗਏ ਨੇ। ਇਸ ਦਾ ਮਤਲਬ ਵੀ 2046 ਦੇ ਵਿੱਚ ਕੀ ਦੁਬਾਰਾ ਤੋਂ ਅੰਗਰੇਜ਼ ਜਿਹੜੇ ਨੇ ਇੱਥੇ ਕਾਬਜ਼ ਹੋ ਜਾਣਗੇ? 46 ਤੋਂ ਆਉਣੇ ਸ਼ੁਰੂ ਹੋ ਜਾਣਗੇ, 47 ਤੱਕ ਪ੍ਰੋਪਰ ਪੂਰਨ ਰਾਜ ਜਿਹੜਾ ਨਾ ਉਹਨਾਂ ਦਾ ਬਣ ਜਾਏਗਾ। ਹੁਣ ਇੱਥੇ ਇੱਕ ਗੱਲ, ਮੈਨੂੰ ਇੱਕ ਸੱਜਣ ਨੇ ਦੱਸਿਆ ਸੀ, ਇੱਕ ਵੀਰ ਮਿਲਿਆ ਤੇ ਉਹ ਕਹਿੰਦਾ ਹੈ ਜੀ ਸਾਡੇ ਜਿਹੜੇ ਸਰਕਾਰੀ ਵਕੀਲ ਨੇ ਨਾ, ਉਹਨਾਂ ਤੋਂ ਕਦੇ ਪੁੱਛੀਏ, ਕਹਿੰਦੇ ਉਹ ਦੱਸਦੇ ਨੇ ਵੀ ਭਾਈ ਇਹ ਜਿਹੜੀ ਅਸਲ ਦੇ ਵਿੱਚ ਗੱਲ ਹੈ, ਇਹ ਗੱਲ ਸੱਚੀ ਹੈ ਵੀ 99 ਸਾਲ ਦੀ ਜਿਹੜੀ ਲਿਖ ਕੇ ਆਜ਼ਾਦੀ ਸਾਨੂੰ ਦੇ ਕੇ ਗਏ ਨੇ ਗੋਰੇ, ਤੇ ਹੋ ਸਕਦਾ ਉਹ ਦੁਬਾਰੇ ਵਾਪਸ ਆ ਜਾਣ। ਹੁਣ ਕਈ ਕਹਿੰਦੇ ਐਦਾਂ ਨਹੀਂ ਹੋ ਸਕਦਾ ਜੀ, ਐਵੇਂ ਨਹੀਂ ਹੋ ਸਕਦਾ। ਹੋਣ ਨੂੰ ਬਹੁਤ ਕੁਝ ਹੋ ਸਕਦਾ। ਇੱਥੇ ਤੇ ਪਾਕਿਸਤਾਨ ਤੇ ਭਾਰਤ ਦੀ ਜੰਗ ਦਾ ਕੀ ਸਾਨੂੰ ਪਤਾ ਸੀ, ਕਰੋਨਾ ਦਾ ਕੀ ਪਤਾ ਸੀ? ਹੋਣ ਨੂੰ ਬਹੁਤ ਕੁਝ ਹੋ ਸਕਦਾ। ਤਾਂ ਸਰਕਾਰਾਂ ਨੇ ਕੇਵਲ ਇਹੀ ਕਹਿ ਦੇਣਾ ਵੀ ਹਾਂਜੀ ਸਤਰਕ ਹੋ ਜਾਓ ਜੀ, ਤੇ ਕੇਵਲ ਆਹ ਗੱਲ ਹੋਣ ਵਾਲੀ ਹੈ ਤੇ ਸਾਨੂੰ ਉਹ ਗੱਲ ਕਰਨੀ ਪੈਣੀ ਹੈ ਤੇ ਅਸੀਂ ਉਹ ਚੀਜ਼ਾਂ ਕਰਦੇ ਜਾਵਾਂਗੇ। ਇਹੀ ਹੈ ਨਾ, ਅਸੀਂ ਇਹੋ ਚੀਜ਼ ਕਰਾਂਗੇ। ਹੁਣ ਨਾਲ ਇੱਕ ਬੇਨਤੀ ਮੈਂ ਹੋਰ ਕਰ ਦੇਵਾਂ ਸਾਧ ਸੰਗਤ ਕਿ ਜੇ ਅਸੀਂ ਦੁਬਾਰਾ ਤੋਂ ਗੁਲਾਮ ਹੋ ਗਏ ਨਾ, ਜੇ ਦੁਬਾਰਾ ਤੋਂ ਅਸੀਂ ਗੁਲਾਮ ਹੋ ਗਏ ਤਾਂ ਇਹ ਗੱਲ ਯਾਦ ਰੱਖਿਆ ਜੇ ਸਾਧ ਸੰਗਤ, ਸਾਡੇ ਲੋਕ ਜਿਹੜੇ ਨੇ ਫਿਰ ਇੱਥੋਂ ਤੱਕ ਉਹਨਾਂ ਲੋਕਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਚਲੀ ਜਾਏਗੀ। ਸਾਡੇ ਲੋਕ ਜਿਹੜੇ ਆ ਨਾ ਉਹ ਵਿੱਚੇ ਵਿੱਚ ਖੁਰ ਜਾਣਗੇ, ਵਿੱਚੇ ਵਿੱਚ ਮਰ ਜਾਣਗੇ। ਕੁਝ ਲੋਕਾਂ ਤੋਂ ਜਿਹੜੀ ਹੈ ਨਾ ਆਜ਼ਾਦੀ ਮੰਗੀ ਨਹੀਂ ਮਿਲਣੀ ਤੇ ਸਾਡੇ ਲੋਕ ਆਜ਼ਾਦੀ ਤੋਂ ਤਰਸਣਗੇ, ਪਰ ਉਹਨਾਂ ਲੋਕਾਂ ਨੇ ਸਾਨੂੰ ਆਜ਼ਾਦੀ ਜਿਹੜੀ ਹੈ ਉਹ ਬਿਲਕੁਲ ਵੀ ਨਹੀਂ ਦੇਣੀ, ਆਜ਼ਾਦੀ ਮਿਲੇਗੀ ਨਹੀਂ। ਤੇ ਉਸ ਆਜ਼ਾਦੀ ਨੂੰ ਪਾਉਣ ਦੇ ਲਈ ਦੁਬਾਰਾ ਤੋਂ ਜਿਹੜੀਆਂ ਨੇ ਕੁਰਬਾਨੀਆਂ ਹੋਣਗੀਆਂ, ਆਜ਼ਾਦੀ ਨੂੰ ਜਿਹੜਾ ਲੈਣ ਦੇ ਲਈ ਦੁਬਾਰਾ ਤੋਂ ਜਿਹੜਾ ਹੈ ਸਾਨੂੰ ਸੰਘਰਸ਼ ਕਰਨਾ ਪਏਗਾ। ਉਸ ਆਜ਼ਾਦੀ ਨੂੰ ਪਾਉਣ ਦੇ ਲਈ ਸਾਨੂੰ ਦੁਬਾਰਾ ਤੋਂ ਫਿਰ ਲੜਾਈ ਲੜਨੀ ਪਏਗੀ ਉਸ ਆਜ਼ਾਦੀ ਨੂੰ ਪ੍ਰਾਪਤ ਕਰਨ ਦੇ ਲਈ। ਚਲੋ ਖੈਰ, ਮੈਂ ਆਪ ਜੀ ਨਾਲ ਇੱਕ ਬੇਨਤੀ ਹੋਰ ਕਰ ਦੇਵਾਂ ਕਿ ਕੁਝ ਲੋਕ ਕਹਿੰਦੇ ਆ ਵੀ 100 ਸਾਖੀ ਦੇ ਵਿੱਚ ਇਹ ਸਭ ਕੁਝ ਲਿਖਿਆ ਹੈ, ਪਰ 100 ਸਾਖੀ ਦੇ ਵਿੱਚ ਜਿਹੜਾ ਹੈ ਸਾਨੂੰ ਜ਼ਿਕਰ ਬਹੁਤ ਚੀਜ਼ਾਂ ਦਾ ਮਿਲਦਾ ਹੈ। ਪਰ ਸਾਧ ਸੰਗਤ ਤੇ ਯਾਦ ਰੱਖਿਓ ਵੀ ਜੇ ਸਤਿਗੁਰਾਂ ਨੇ ਲਿਖਿਆ ਤਾਂ ਉਹ ਜ਼ਰੂਰ ਹੋਵੇਗਾ। ਔਰ ਇੱਕ ਗੱਲ ਕਿ ਸਤਿਗੁਰਾਂ ਨੇ ਵੀ ਲਿਖਿਆ ਕਿ ਖਾਲਸਾ ਰਾਜ ਦੁਬਾਰੇ ਆਏਗਾ, ਜਿਸ ਦੀ ਜਿਹੜੀ ਪੈਮਾਨੀ ਹੈ ਉਹ ਮਹਾਰਾਜਾ ਦਲੀਪ ਸਿੰਘ ਕਰੇਗਾ। ਇੱਕ ਦਲੀਪ ਸਿੰਘ ਨਾਮ ਦਾ ਵਿਅਕਤੀ ਹੋਏਗਾ ਜੋ ਮਹਾਰਾਜਾ ਬਣ ਕੇ ਆਏਗਾ ਤੇ ਉਹ ਸਾਡੇ ਸਿੱਖ ਰਾਜ ਦਾ ਜਿਹੜਾ ਹੈ ਉਹ ਰਾਜਾ ਬਣੇਗਾ ਤੇ ਅਸੀਂ ਉਸ ਦੇ ਮੁਤਾਬਕ ਜਿਹੜਾ ਹੈ ਚੱਲਾਂਗੇ ਤੇ ਸਾਨੂੰ ਉਸ ਦੇ ਮੁਤਾਬਕ ਚੱਲ ਕੇ ਆਪਣਾ ਰਾਜ ਭਾਗ ਦੁਬਾਰੇ ਮਿਲੇਗਾ ਤੇ ਬਹੁਤ ਸਾਰੇ ਘੋੜ ਸਵਾਰਾਂ ਦੇ ਨਾਲ ਬੜੀ ਦੁਨੀਆ ਦੇ ਵਿੱਚੋਂ ਨਿਕਲ ਕੇ ਉਹ ਸਾਡੇ ਕੋਲੇ ਪਹੁੰਚੇਗਾ। ਇਹ ਗੱਲ ਜਿਹੜੀ ਹੈ ਉਹ 100 ਸਾਖੀ ਦੇ ਵਿੱਚ ਜ਼ਾਹਰ ਹੈ।
ਤੇ ਗੁਰਮੁਖ ਪਿਆਰਿਓ, ਦੁਨੀਆ ਦਾ ਅੰਤ ਹੋਏਗਾ, ਦੁਨੀਆ ਇੱਕ ਵਾਰ ਖਤਮ ਹੋਏਗੀ, ਦੁਨੀਆ ਮਰਨ ਦੇ ਕੰਢੇ ਤੇ ਹੋਏਗੀ, ਭਾਵ ਦੁਨੀਆ ਦੇ ਵਿੱਚੋਂ ਬਹੁਤੇ ਲੋਕ ਖਤਮ ਹੋ ਜਾਣਗੇ ਤੇ ਕੁਝ ਲੋਕਾਂ ਦੀ ਜਿਹੜੀ ਆਬਾਦੀ ਹੈ ਘਟ ਜਾਏਗੀ, ਗਿਣਵੇਂ ਚੁਣਵੇਂ ਲੋਕ ਹੀ ਰਹਿਣਗੇ ਤੇ ਉਸ ਤੋਂ ਬਾਅਦ ਖਾਲਸੇ ਦਾ ਰਾਜ ਜਿਹੜਾ ਹੈ ਉਹ ਆਵੇਗਾ। ਇੱਕ ਦਲੀਪ ਸਿੰਘ ਨਾਮ ਦਾ ਵਿਅਕਤੀ ਜਿਹੜਾ ਹੈ ਇਸ ਸੰਸਾਰ ਤੇ ਚੜ੍ਹਾਈ ਕਰਕੇ ਆਵੇਗਾ ਤੇ ਆ ਕੇ ਉਹ ਵੇਖੇਗਾ, ਉਹਦਾ ਨਾਮ ਜਿਹੜਾ ਹੈ ਪੂਰੀ ਦੁਨੀਆ ਜਾਣੇਗੀ ਤੇ ਉਸਦੇ ਨਾਮ ਤੋਂ ਜਿਹੜੀ ਹੈ ਜਾਣੂ ਹੋਏਗੀ ਤੇ ਉਹ ਇੱਥੇ ਆਣ ਕੇ ਦੁਬਾਰਾ ਤੋਂ ਸਿੱਖ ਰਾਜ ਦਾ ਝੰਡਾ ਝੁਲਾਏਗਾ। ਆਪਾਂ ਪੜ੍ਹਦੇ ਹਾਂ ਨਾ, ਰਾਜ ਕਰੇਗਾ ਖਾਲਸਾ। ਖਾਲਸੇ ਨੇ ਰਾਜ ਕੀਤਾ ਹੈ। ਪਹਿਲਾਂ ਖਾਲਸੇ ਨੇ ਰਾਜ ਕੀਤਾ, ਲਗਾਤਾਰ 60 ਸਾਲ ਜਿਹੜਾ ਹੈ ਖਾਲਸੇ ਨੇ ਰਾਜ ਕੀਤਾ। ਔਰ ਇਹ ਗੱਲ ਯਾਦ ਰੱਖਿਓ ਵੀ ਖਾਲਸੇ ਨੇ ਰਾਜ ਹੁਣ ਤੇ ਦੁਬਾਰਾ ਕਰਨਾ ਹੈ, ਹੁਣ ਵਾਰੀ ਜਿਹੜੀ ਹੈ ਦੁਬਾਰੇ ਦੀ ਹੈ, ਹੁਣ ਦੁਬਾਰੇ ਖਾਲਸਾ ਰਾਜ ਕਰੇਗਾ। ਸਾਧ ਸੰਗਤ, 100 ਸਾਖੀ ਦੇ ਵਿੱਚ ਜੇ ਮੇਰੇ ਸਤਿਗੁਰਾਂ ਨੇ ਕੋਈ ਵੀ ਗੱਲ ਕੀਤੀ ਹੈ ਜਾਂ ਜਿਹੜੇ ਵੀ ਭਵਿੱਖ ਵਚਨ ਕੀਤੇ ਤੇ ਪਿਆਰਿਓ ਉਹ ਸੱਚ ਹੋਣਗੇ। ਤੇ ਇਹ ਜੋ ਵੀ ਕਲਾਵਾਂ ਪਹਿਲਾਂ ਵਰਤੀਆਂ ਨੇ, ਦੇਖੋ ਸਤਿਗੁਰ ਕਹਿੰਦੇ ਨੇ ਵੀ 96 ਕਰੋੜ ਖਾਲਸਾ, 96 ਕਰੋੜ ਖਾਲਸਾ ਉਦੋਂ ਹੀ ਬਣੇਗਾ ਜਦੋਂ ਸਾਡਾ ਦੁਨੀਆ ਤੇ ਰਾਜ ਕਾਇਮ ਹੋਏਗਾ। ਰਾਜ ਕਾਇਮ ਉਦੋਂ ਹੀ ਹੋਏਗਾ ਜਦੋਂ 96 ਕਰੋੜ ਪੈਦਾ ਹੋਏਗਾ। ਹੁਣ 96 ਕਰੋੜ ਕਿਹੜੇ ਹਿਸਾਬ ਨਾਲ ਹੋਏ? ਅੰਮ੍ਰਿਤ ਛਕ ਕੇ ਅਸੀਂ ਭੰਗ ਕਰ ਦਿੰਦੇ ਹਾਂ, ਪਰ ਯਾਦ ਰੱਖਿਓ ਵੀ ਜਿੰਨਾ ਚਿਰ ਘਰਾਂ ਦੇ ਵਿੱਚੋਂ ਗੁਰਬਾਣੀ ਦਾ ਆਵਾਜ਼ਾ, ਇੱਕ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਦੀ ਗੱਲ, ਅੰਮ੍ਰਿਤ ਵੇਲੇ ਘਰਾਂ ਦੇ ਵਿੱਚੋਂ ਜਿਹੜੇ ਨੇ ਉਹ ਇਸ਼ਨਾਨ ਕਰਕੇ ਪਾਠ ਦੇ ਆਵਾਜ਼ੇ ਨਹੀਂ ਨਾ ਆਉਂਦੇ, ਓਨਾ ਚਿਰ ਖਾਲਸਾ ਰਾਜ ਦੀ ਜਿਹੜੀ ਗੱਲ ਹੈ ਉਹ ਕਰਨੀ ਬਹੁਤ ਮੁਸ਼ਕਲ ਹੋ ਜਾਏਗੀ, ਕਿਉਂਕਿ ਖਾਲਸਾ ਰਾਜ ਐਵੇਂ ਨਹੀਂ ਸਾਨੂੰ ਉਹ ਇਸ ਤਰ੍ਹਾਂ ਮਿਲੇਗਾ। ਵੱਖਰੇਪਣ ਦਾ ਅਸੀਂ ਕਿਸ ਤਰ੍ਹਾਂ ਜਿਹੜਾ ਦਾਅਵਾ ਕਰ ਸਕਦੇ ਹਾਂ? ਜਦੋਂ ਸਾਡੇ ਸਿਰਾਂ ਤੇ ਦਸਤਾਰਾਂ ਹੋਣਗੀਆਂ, ਪੱਗਾਂ ਹੋਣਗੀਆਂ, ਅਸੀਂ ਰਹਿਤਾਂ ਵਿੱਚ ਹੋ ਗਏ ਤੇ ਸਾਡੇ ਘਰਾਂ ਦੇ ਵਿੱਚੋਂ ਆਵਾਜ਼ੇ ਗੁਰਬਾਣੀ ਦੇ ਤੇ ਸਾਡੇ ਸਿਰਾਂ ਤੇ ਦਸਤਾਰਾਂ ਤੇ ਸਾਡੇ ਜਿਹੜੇ ਤੌਰ ਤਰੀਕੇ ਨੇ ਉਹ ਆਮ ਤੌਰ ਤੇ ਗੁਰਸਿੱਖੀ ਜੀਵਨ ਵਾਲੇ ਗੁਰਸਿੱਖਾਂ ਵਾਲੇ ਹੋ ਗਏ ਤੇ ਉਸ ਦਿਨ ਅਸੀਂ ਵੱਖਰੇਪਣ ਦੇ ਵਿੱਚੋਂ ਆਵਾਂਗੇ। 100 ਸਾਖੀ ਦੇ ਭਵਿੱਖਤ ਵਚਨ ਪਿਆਰਿਓ ਇਸ ਕਰਕੇ ਨੇ ਵੀ ਜਿੰਨਾ ਚਿਰ ਅਸੀਂ ਮੰਨਦੇ ਨਹੀਂ ਉਸ ਪਰਮਾਤਮਾ ਨੂੰ, ਓਨਾ ਚਿਰ ਅਸੀਂ ਦੂਸਰੇ ਜਿਹੜੇ ਰਾਜਾਂ ਦੇ ਲੋਕਾਂ ਦੇ ਮੁਤਾਬਕ ਚੱਲਾਂਗੇ, ਵਿਪਰਾਂ ਦੀ ਰੀਤਾਂ ਨੂੰ ਕਰਦੇ ਜਾ ਰਹੇ ਹਾਂ। ਜਦੋਂ ਉਹ ਬੰਦ ਕਰਾਂਗੇ ਤੇ ਫੇਰ ਖਾਲਸੇ ਦਾ ਰਾਜ ਹੋਏਗਾ, ਨਹੀਂ ਤਾਂ ਫਿਰ ਆਹ ਸਾਰਾ ਸਿਸਟਮ ਚੱਲ ਹੀ ਰਿਹਾ ਤੇ ਹੋ ਸਕਦਾ ਵੀ ਅੰਗਰੇਜ਼ ਵੀ ਦੁਬਾਰਾ ਕਾਬਜ਼ ਹੋ ਜਾਣ ਸਾਡੇ ਜਾਂ ਕੋਈ ਹੋਰ ਹੋ ਜੇ। ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।